ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ BSF ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ Gurdaspur ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਜਾਲੀ ਭਾਰਤੀ ਕਰੰਸੀ ਜਿਹੜੀ ਹੈ 2 ਲੱਖ ਦੇ ਕਰੀਬ ਤੇ 2 ਵਿਅਕਤੀ ਜਿਹੜੇ ਨੇ ਕਾਬੂ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ, ਜਿਹੜਾ ਇੱਕ ਵਿਅਕਤੀ ਹੈ ਉਸਨੇ ਜਾਣਕਾਰੀ ਦਿੱਤੀ ਸੀ ਕਿ ਉਸ ਦੇ ਨਾਲ ਜੋ ਵਿਅਕਤੀ ਕੰਮ ਕਰ ਰਿਹਾ ਹੈ ਉਸ ਦੇ ਕੋਲ ਕਈ ਜਿਹੜੇ ਜਾਲੀ ਕਰੰਸੀ ਨੇ। ਪੁਲਿਸ ਨੇ ਸੂਚਨਾ ਦੇ ਆਧਾਰ ਤੇ ਜਦੋਂ ਕਾਰਵਾਈ ਕੀਤੀ, ਉਸ ਵਿਅਕਤੀ ਨੂੰ ਅਰੈਸਟ ਕੀਤਾ ਤੇ ਉਸ ਦੇ ਕੋਲੋਂ ਕੁੱਲ 3500 ਰੁਪਏ ਜਿਹੜਾ ਇਹ ਜਾਲੀ ਕਰੰਸੀ ਬਰਾਮਦ ਹੋਇਆ। ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਤੇ ਸਖਤੀ ਦਿਖਾਉਂਦੇ ਹੋਏ ਜਦੋਂ ਤੋਂ ਪੁੱਛਗਿੱਛ ਕੀਤੀ, ਉਸਨੇ ਇੱਕ ਵਿਅਕਤੀ ਦਾ ਨਾਮ ਲਿਆ। ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਅੱਗੇ ਵਧਾਈ ਤਾਂ ਪਤਾ ਲੱਗਾ ਕਿ ਇਸ ਵਿਅਕਤੀ ਦੇ ਕੋਲ 2 ਲੱਖ ਤੋਂ ਵੱਧ ਜਿਹੜੇ ਨੇ 500 ਦੇ ਕਰੀਬ ਜਿਹੜੇ ਨੇ ਨੋਟ ਨਿਕਲੇ, ਜਿਸ ਦੇ ਵਿੱਚ ਕੁੱਲ ਜਿਹੜੀ ਹੈ ਕੁੱਲ ਸੰਖਿਆ ਜਿਹੜੀ ਹੈ 2 ਲੱਖ ਦੇ ਕਰੀਬ ਜਿਹੜੇ ਨੇ ਰੁਪਏ ਬਰਾਮਦ ਹੋਏ, ਜੋ ਜਾਲੀ ਕਰੰਸੀ ਸੀ। ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜੇ ਤੁਸੀਂ ਦੇਖ ਪਾ ਰਹੇ ਹੋ, ਡੀਐਸਪੀ ਦੀਨਾਨਗਰ ਰਾਜਿੰਦਰ ਸਿੰਘ ਨੇ ਇਹ ਜਾਣਕਾਰੀ ਦਿੱਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਤਾਲਪੁਰ ਪੰਡੋਰੀ ਨੇ ਥਾਣਾ ਦੇ ਦੁਰੰਗਲਾ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ। ਸਰਕਲ ਸ਼ਰਾਬ ਦਾ ਠੇਕਾ ਸੀ, ਠੇਕੇ ਤੇ ਇੱਕ ਹੋਰ ਵਿਅਕਤੀ ਕੰਮ ਕਰਦਾ ਸੀ, ਜਿਸ ਨੇ ਇਹ ਪੂਰੀ ਜਾਣਕਾਰੀ ਦਿੱਤੀ ਕਿ ਉਸ ਦੇ ਨਾਲ ਦਾ ਵਿਅਕਤੀ ਜਿਹੜਾ ਹੈ ਉਹ ਜਾਲੀ ਕਰੰਸੀ ਰੱਖਦਾ ਹੈ ਤੇ ਚਲਾਉਂਦਾ ਹੈ। ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਅਰੈਸਟ ਕੀਤਾ, ਪੂਰੀ ਕਾਰਵਾਈ ਸ਼ੁਰੂ ਕੀਤੀ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਇਹ ਜਦੋਂ ਕਾਰਵਾਈ ਅੱਗੇ ਵਧਾਈ ਤਾਂ ਜਿਹੜਾ ਹੈ ਸੰਤ ਨਗਰ ਜਿਹੜੇ ਮੁਲਜ਼ਮ ਕੁਲਦੀਪ ਸਿੰਘ ਪੁੱਤਰ ਜਿਹੜਾ ਹੈ ਮੋਹਨ ਸਿੰਘ ਵਾਸੀ ਸੰਤ ਨਗਰ ਨੂੰ ਕਾਬੂ ਕਰਕੇ ਉਸ ਦੇ ਕੋਲੋਂ 500 500 ਦੇ ਜਿਹੜੇ ਜਾਲੀ ਭਾਰਤੀ ਕਰੰਸੀ ਦੇ ਨੋਟ ਜਿਹੜੇ ਨੇ ਉਹ 3500 ਬਰਾਮਦ ਹੋਏ। ਜਦੋਂ ਪੁਲਿਸ ਨੇ ਅੱਗੇ ਮਾਮਲਾ ਕੀਤਾ, ਉਸਨੇ ਕਿਸੇ ਹੋਰ ਵਿਅਕਤੀ ਦਾ ਨਾਮ ਲਿਆ, ਜਿਸ ਦੇ ਕੋਲੋਂ 500 500 ਦੇ ਜਿਹੜੇ ਜਾਲੀ ਕਰੰਸੀ ਨੇ ਉਹ 400 ਦੇ ਕਰੀਬ ਨੋਟ ਬਰਾਮਦ ਹੋਏ, ਜਿਸ ਦੀ ਕੁੱਲ ਰਾਸ਼ੀ ਜਿਹੜੀ ਹੈ 2 ਲੱਖ ਤੋਂ ਵੱਧ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਪੁੱਛ ਪੜਤਾਲ ਸ਼ੁਰੂ ਕਰ ਦਿੱਤੀ। ਮਾਮਲਾ ਦਰਜ ਕਰਕੇ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਜਿਹੜਾ ਹੈ ਹਾਸਲ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਨੂੰ ਲੈ ਕੇ ਇਹ ਕਿਹਾ ਕਿ ਇਹਨਾਂ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ, ਕਿਉਂਕਿ ਲਗਾਤਾਰ ਧੜੱਲੇ ਦੇ ਨਾਲ ਇਹ ਜਿਹੜੇ ਨੇ ਦੋਨੋਂ, ਜਿਹੜਾ ਦੂਜਾ ਵਿਅਕਤੀ ਹੈ ਉਹ ਜਾਅਲੀ ਕਰੰਸੀ ਜਿਹੜਾ ਇਹ ਬਣਾ ਰਿਹਾ ਸੀ। ਆਖਿਰਕਾਰ ਇਹ ਕਿੱਥੋਂ ਲੈ ਕੇ ਆ ਰਹੇ ਸੀ, ਇਹਨਾਂ ਦਾ ਮਕਸਦ ਕੀ ਹੈ, ਇਹ ਜਾਅਲੀ ਕਰੰਸੀ ਕਿੱਥੇ ਹੋਰ ਵਰਤੀ ਜਾਣੀ ਸੀ, ਇਹ ਸਭ ਕੁਝ ਜਿਹੜੇ ਆ ਉਹਨਾਂ ਨੇ ਦੱਸਿਆ ਕਿ ਵਿਚਾਰ ਅਧੀਨ ਹੈ, ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਵੀ ਕਈ ਵੱਡੇ ਖੁਲਾਸੇ ਜਿਹੜੇ ਨੇ ਇਸ ਪੂਰੇ ਮਾਮਲੇ ਦੇ ਵਿੱਚ ਹੋ ਸਕਦੇ ਨੇ। ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਮੁਲਾਜ਼ਮ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇੱਕ ਇਨਫੋਰਮੇਸ਼ਨ ਮਿਲੀ ਸੀ ਪੁਲਿਸ ਸਟੇਸ਼ਨ ਦੋਰਾਂਗਲੇ 'ਚ ਕਿ ਕੁਝ ਇੱਕ ਬੰਦਾ ਜਿਹਦਾ ਨਾਂ ਕਿ ਕਮਲਦੀਪ ਸਿੰਘ ਆ ਔਰ Gurdaspur ਦਾ ਰਹਿਣ ਵਾਲਾ ਔਰ ਆਦੀਆਂ ਪਿੰਡ 'ਚ ਇਹ ਹਾਤਾ ਚਲਾਉਂਦਾ ਹੈ। ਸੋ ਇਹ ਬੰਦਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਕਿਤੇ ਵੀ ਜੋ ਟ੍ਰਾਂਜੈਕਸ਼ਨ ਕਰ ਰਿਹਾ, ਉੱਥੇ ਜਾਅਲੀ ਕਰੰਸੀ ਇਹ ਯੂਜ਼ ਕਰ ਰਿਹਾ। ਸੋ ਇਸ ਤੇ ਇਨਫੋਰਮੇਸ਼ਨ ਤੇ ਰੇਡ ਕੀਤਾ ਗਿਆ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲੋਂ ਉਸ ਵੇਲੇ 5-500 ਦੇ ਸੱਤ ਨੋਟ ਮਿਲਿਆ, ਮੀਨਸ 3500 ਰੁਪਈਆ ਉਹਦੇ ਕੋਲੋਂ ਜਾਅਲੀ ਮਿਲਿਆ, ਜਿਸ ਤੇ FIR ਦਰਜ ਕਰ ਲਈ ਆਪਾਂ, 89 FIR number ਹੈ। ਸੋ ਇਸ ਤੇ ਇਨਫੋਰਮੇਸ਼ਨ ਤੇ ਰੇਡ ਕੀਤਾ ਗਿਆ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲੋਂ ਉਸ ਵੇਲੇ 5-500 ਦੇ ਸੱਤ ਨੋਟ ਮਿਲਿਆ, ਮੀਨਸ 3500 ਰੁਪਈਆ ਉਹਦੇ ਕੋਲੋਂ ਜਾਅਲੀ ਮਿਲਿਆ, ਜਿਸ ਤੇ FIR ਦਰਜ ਕਰ ਲਈ ਆਪਾਂ, 89 FIR number ਹੈ ਔਰ 179, 180 BNS ਤਹਿਤ ਪਰਚਾ ਦਰਜ ਕਰਕੇ ਜਦੋਂ ਉਹਦੀ ਹੋਰ ਪੁੱਛਗਿੱਛ ਕੀਤੀ, ਇੰਟਰੋਗੇਸ਼ਨ ਕੀਤੀ ਚੰਗੀ ਤਰ੍ਹਾਂ, ਤਾਂ ਇਹ ਗੱਲ ਸਾਹਮਣੇ ਆਈ ਕਿ ਉਸਨੇ ਇਹ ਜਿਹੜਾ ਪੈਸਾ ਕਾਊਂਟਰਫੀਟ ਕਰੰਸੀ ਹੈ, ਇਹ ਨਿਰਮਲ ਸਿੰਘ ਵਾਸੀ ਬਸੰਤ ਕੌਰ, ਥਾਣਾ ਸੂਰਤ ਮੱਲੀਆਂ, ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪੈਂਦਾ ਹੈ, ਉਹਦੇ ਕੋਲੋਂ ਇਹ ਲੈ ਕੇ ਆ ਰਿਹਾ ਸੀ। ਆਪਣੇ ਜੋ ਵੀ ਇਹ ਪੈਸੇ ਲੈਂਦਾ ਸੀ, ਜਿੱਦਾਂ ਰੀਸੈਂਟਲੀ ਇਹਨੇ 90 ਲੱਖ ਰੁਪਈਆ ਲੈਂਦਾ ਸੀ ਤੇ ਉਹਨੂੰ ਇਸਨੇ 30 ਲੱਖ ਰੁਪਈਆ, 30,000 ਰੁਪਈਆ ਦੇਣਾ ਹੁੰਦਾ ਸੀ, ਬਾਕੀ ਇਹ ਆਪਣੇ ਯੂਜ਼ ਕਰ ਲੈਂਦਾ ਸੀ। ਸੋ ਇਸ ਲਾਲਚ ਦੇ ਤਹਿਤ ਇਸ ਨੇ ਉਸ ਬੰਦੇ ਕੋਲੋਂ ਪੈਸੇ ਲੈਂਦਾ ਸੀ। ਸੋ ਇਸ ਇਨਫੋਰਮੇਸ਼ਨ ਤੇ ਆਪਾਂ ਅੱਜ ਟੀਮ ਸਾਡੀ ਨੇ, ਦੋਰਾਂਗਲੇ ਦੀ ਨੇ, ਉਹਨੂੰ ਵੀ ਅਰੈਸਟ ਕਰ ਲਿਆ। ਇਹਦਾ ਨਾਂ ਜਿਹੜਾ ਨਿਰਮਲ ਸਿੰਘ ਹੈਗਾ, ਇਹ ਪਹਿਲਾਂ ਇਹਨਾਂ ਦੀ ਦੋਨਾਂ ਦੀ ਮੁਲਾਕਾਤ ਜਿਹੜੀ ਜੇਲ੍ਹ 'ਚ ਹੋਈ ਸੀ, ਉੱਥੇ ਇਹਨਾਂ ਨੇ ਸਾਰਾ ਪਲਾਨ ਕੀਤਾ ਸੀ। ਸੋ ਇਸ ਨਿਰਮਲ ਸਿੰਘ ਕੋਲੋਂ, ਜਿਹੜਾ ਕਿ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਰਹਿਣ ਵਾਲਾ, ਇਹਦੇ ਕੋਲੋਂ ਸਾਨੂੰ 2 ਲੱਖ ਰੁਪਈਆ ਕਾਊਂਟਰਫੀਟ ਕਰੰਸੀ ਜਿਹੜੀ ਹੈ ਉਹ ਰਿਕਵਰ ਹੋ ਚੁੱਕੀ ਹੈ। ਸੋ ਇਸ ਦੇ ਪਿੱਛੇ ਕੁਝ ਆਪਾਂ ਇੰਟਰੋਗੇਸ਼ਨ ਕਰ ਰਹੇ ਹਾਂ। ਇਹ ਕਰੰਸੀ ਜਿਹੜੀ ਕਾਊਂਟਰਫੀਟ ਕਰੰਸੀ ਹੈ, ਇਹਦਾ ਓਰੀਜਨ ਹੋਰ ਪਿੱਛੇ ਹੈ, ਜਿਸ ਨੂੰ ਆਪਾਂ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਹੋਰ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਦੌਰਾਨ ਕੁਝ ਚੀਜ਼ਾਂ ਸਾਹਮਣੇ ਆਉਣਗੀਆਂ ਵੀ ਕਾਊਂਟਰਫੀਟ ਕਰੰਸੀ ਕਿੱਦਾਂ ਔਰ ਕਿੱਦਾਂ ਬਣ ਰਹੀ ਸੀ ਔਰ ਕਿੱਦਾਂ ਇਹ ਅੱਗੇ ਸਰਕੂਲੇਟ ਹੋ ਰਹੀ ਹੈ।
ਸੋ ਸਰ, ਇਹਨਾਂ ਦਾ ਕੰਸਰਨ ਜੇਲ੍ਹ ਦੇ ਵਿੱਚ ਹੋਇਆ ਦੋਨਾਂ ਦਾ?
ਹਾਂ, ਇਹਨਾਂ ਦਾ ਜਿਹੜਾ ਕਮਲਦੀਪ ਦਾ ਔਰ ਇਹ ਨਿਰਮਲ ਸਿੰਘ, ਨਿਰਮਲ ਸਿੰਘ ਜਿਹੜਾ ਬਟਾਲੇ ਦਾ, ਇਹ 302 ਦੇ ਵਿੱਚ ਸਜ਼ਾ ਕੱਟ ਰਿਹਾ ਸੀ ਔਰ ਇਹ ਜਿਹੜਾ ਕਮਲਦੀਪ ਹੈ, ਜਿਹੜਾ ਹਾਤੇ ਵਾਲਾ ਮੁੰਡਾ ਸੀ, ਇਹ 138 ਨੈਗੋਸ਼ੀਏਬਲ ਐਕਟ ਹੁੰਦਾ, ਉਸ ਤਹਿਤ ਇਹ ਸਜ਼ਾ ਕੱਟ ਰਿਹਾ ਸੀ, ਉੱਥੇ ਇਹਨਾਂ ਦੀ ਮੁਲਾਕਾਤ ਹੋਈ ਸੀ।
ਕਰੰਸੀ ਕਿਸ ਤਰ੍ਹਾਂ, ਜਿਸ ਤਰ੍ਹਾਂ
ਉਹਨੇ 1 ਲੱਖ ਰੁਪਈਆ ਨੂੰ ਜਾਅਲੀ ਕਰੰਸੀ ਦੇ ਦਿੱਤੀ ਔਰ ਇਹ ਇਸ ਕੋਲੋਂ 30,000 ਰੁਪਈਆ ਓਰੀਜਨਲ ਲਏਗਾ। ਜਾਅਲੀ ਕਰੰਸੀ 1 ਲੱਖ ਦੇਗਾ, ਬਟ ਉਹ ਉਹਦੇ ਕੋਲੋਂ 30,000 ਰੁਪਈਆ ਓਰੀਜਨਲ ਲਏਗਾ। ਸੋ ਇਹ ਅੱਗੇ ਇਹ ਸਰਕੂਲੇਟ ਕਰਦਾ ਸੀ। ਬਿਲਕੁਲ ਕਰ ਲਈ ਹੈ ਆਪਾਂ। ਮੈਂ ਤੁਹਾਨੂੰ ਫਿਲਹਾਲ ਉਹ ਨਾਂ ਨਹੀਂ ਦੱਸ ਪਾ ਰਿਹਾ ਡਿਊ ਟੂ ਸੀਕ੍ਰੇਸੀ। ਉਹਨਾਂ ਤੱਕ ਵੀ ਆਪਾਂ ਆਲਮੋਸਟ ਪਹੁੰਚ ਗਏ ਦੇ ਆ ਤੇ ਉਹਨਾਂ ਤੇ ਵੀ ਟਰੈਪ ਲਾਇਆ ਰੀਸੈਂਟ, ਸੋ ਆਪਾਂ ਜਲਦੀ ਉਹਨਾਂ ਨੂੰ ਵੀ ਟਰੈਪ ਚ ਲੈ ਲਾਂਗੇ।
ਸੋ ਕੀ ਇਹ ਕਰੰਸੀ ਕੋਈ ਮਾਰਕੀਟ 'ਚ ਹੋਰ ਵੀ ਯੂਜ਼ ਕਰ ਚੁੱਕੇ ਸੀ ਜਿਹੜੀ ਇਹ ਆ ਗਈ?
ਨਹੀਂ, ਫਿਲਹਾਲ ਇਹਦੇ ਕੋਲੋਂ ਜਿਹੜਾ ਕਮਲਦੀਪ ਹੈ, ਇਹਦੇ ਕੋਲ ਪਹਿਲੀ ਵਾਰੀ ਆਈ ਸੀ ਔਰ ਜਿਹੜਾ ਪਿਛਲਾ ਆਪਾਂ ਕਮਲਦੀਪ ਨਿਰਮਲ ਹੈ ਬਟਾਲੇ ਵਾਲਾ, ਕੋਟਲੀ ਸੂਰਤਮਲ ਦੇ ਥਾਣੇ ਦਾ, ਉਸ ਨੇ 5-6 ਵਾਰੀ ਪਿੱਛੋਂ ਲਿਆਂਦੀ ਹੈ। ਪਿਛਲਾ ਜਿਹੜਾ ਇਹਦਾ ਪ੍ਰੋਵਾਈਡਰ ਆ, ਉਹਦੇ ਕੋਲ ਲਿਆਂਦੀ ਹੈ। ਸੋ ਇਹ ਜਿਹੜਾ ਨੈਕਸਟ ਪਿਛਲਾ ਆਪਾਂ ਫੜਾਂਗੇ, ਉਸ ਤੋਂ ਪਤਾ ਲੱਗੇਗਾ ਵੀ ਫਰੋਮ how ਲੌਂਗ, ਕਿੰਨੇ ਸਮੇਂ ਤੋਂ ਇਹ ਕੰਮ 'ਚ ਉਹ ਇਨਵੋਲਵ ਹੈ। ਇੱਕ ਇਨਫੋਰਮੇਸ਼ਨ ਮਿਲੀ ਸੀ ਪੁਲਿਸ ਸਟੇਸ਼ਨ ਦੋਰਾਂਗਲੇ 'ਚ ਕਿ ਕੁਝ ਇੱਕ ਬੰਦਾ ਜਿਹਦਾ ਨਾਂ ਅੱਗੇ ਕਮਲਦੀਪ ਸਿੰਘ ਆ ਔਰ Gurdaspur ਦਾ ਰਹਿਣ ਵਾਲਾ ਔਰ ਆਦੀਆਂ ਪਿੰਡ 'ਚ ਇਹ ਹਾਤਾ ਚਲਾਉਂਦਾ ਹੈ। ਸੋ ਇਹ ਬੰਦਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਕਿਤੇ ਵੀ ਜੋ ਟ੍ਰਾਂਜੈਕਸ਼ਨ ਕਰ ਰਿਹਾ, ਉੱਥੇ ਜਾਅਲੀ ਕਰੰਸੀ ਇਹ ਯੂਜ਼ ਕਰ ਰਿਹਾ। ਸੋ ਇਸ ਤੇ ਇਨਫੋਰਮੇਸ਼ਨ ਤੇ ਰੇਡ ਕੀਤਾ ਗਿਆ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲੋਂ ਉਸ ਵੇਲੇ 5-500 ਦੇ ਸੱਤ ਨੋਟ ਮਿਲਿਆ, ਮੀਨਸ 3500 ਰੁਪਈਆ ਉਹਦੇ ਕੋਲੋਂ ਜਾਅਲੀ ਮਿਲਿਆ, ਜਿਸ ਤੇ FIR ਦਰਜ ਕਰ ਲਈ ਆਪਾਂ, 89 FIR number ਹੈ। ਸੋ ਇਸ ਤੇ ਇਨਫੋਰਮੇਸ਼ਨ ਤੇ ਰੇਡ ਕੀਤਾ ਗਿਆ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲੋਂ ਉਸ ਵੇਲੇ 5-500 ਦੇ ਸੱਤ ਨੋਟ ਮਿਲਿਆ, ਮੀਨਸ 3500 ਰੁਪਈਆ ਉਹਦੇ ਕੋਲੋਂ ਜਾਅਲੀ ਮਿਲਿਆ, ਜਿਸ ਤੇ FIR ਦਰਜ ਕਰ ਲਈ ਆਪਾਂ, 89 FIR number ਹੈ ਔਰ 179, 180 BNS ਤਹਿਤ ਪਰਚਾ ਦਰਜ ਕਰਕੇ ਜਦੋਂ ਉਹਦੀ ਹੋਰ ਪੁੱਛਗਿੱਛ ਕੀਤੀ, ਇੰਟਰੋਗੇਸ਼ਨ ਕੀਤੀ ਚੰਗੀ ਤਰ੍ਹਾਂ, ਤਾਂ ਇਹ ਗੱਲ ਸਾਹਮਣੇ ਆਈ ਕਿ ਉਸਨੇ ਇਹ ਜਿਹੜਾ ਪੈਸਾ ਕਾਊਂਟਰਫੀਟ ਕਰੰਸੀ ਹੈ, ਇਹ ਨਿਰਮਲ ਸਿੰਘ ਵਾਸੀ ਬਸੰਤ ਕੌਰ, ਥਾਣਾ ਸੂਰਤ ਮੱਲੀਆਂ, ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪੈਂਦਾ ਹੈ, ਉਹਦੇ ਕੋਲੋਂ ਇਹ ਲੈ ਕੇ ਆ ਰਿਹਾ ਸੀ। ਆਪਣੇ ਜੋ ਵੀ ਇਹ ਪੈਸੇ ਲੈਂਦਾ ਸੀ, ਜਿੱਦਾਂ ਇਹਨ ਰੀਸੈਂਟਲੀ ਇਹਨੇ 90 ਲੱਖ ਰੁਪਈਆ ਲੈਂਦਾ ਸੀ ਤੇ ਉਹਨੂੰ ਇਸਨੇ 30 ਲੱਖ ਰੁਪਈਆ, 30,000 ਰੁਪਈਆ ਦੇਣਾ ਹੁੰਦਾ ਸੀ, ਬਾਕੀ ਇਹ ਆਪਣੇ ਯੂਜ਼ ਕਰ ਲੈਂਦਾ ਸੀ। ਸੋ ਇਸ ਲਾਲਚ ਦੇ ਤਹਿਤ ਇਸ ਨੇ ਉਸ ਬੰਦੇ ਕੋਲੋਂ ਪੈਸੇ ਲੈਂਦਾ ਸੀ। ਸੋ ਇਸ ਇਨਫੋਰਮੇਸ਼ਨ ਤੇ ਆਪਾਂ ਅੱਜ ਟੀਮ ਸਾਡੀ ਨੇ ਦੋਰਾਂਗਲੇ ਦੀ ਨੇ ਉਹਨੂੰ ਵੀ ਅਰੈਸਟ ਕਰ ਲਿਆ। ਇਹਦਾ ਨਾਂ ਜਿਹੜਾ ਨਿਰਮਲ ਸਿੰਘ ਹੈਗਾ, ਇਹ ਪਹਿਲਾਂ ਇਹਨਾਂ ਦੀ ਦੋਨਾਂ ਦੀ ਮੁਲਾਕਾਤ ਜਿਹੜੀ ਜੇਲ੍ਹ 'ਚ ਹੋਈ ਸੀ, ਉੱਥੇ ਇਹਨਾਂ ਨੇ ਸਾਰਾ ਪਲਾਨ ਕੀਤਾ ਸੀ। ਸੋ ਇਸ ਨਿਰਮਲ ਸਿੰਘ ਕੋਲੋਂ, ਜਿਹੜਾ ਕਿ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਰਹਿਣ ਵਾਲਾ, ਇਹਦੇ ਕੋਲੋਂ ਸਾਨੂੰ 2 ਲੱਖ ਰੁਪਈਆ ਕਾਊਂਟਰਫੀਟ ਕਰੰਸੀ ਜਿਹੜੀ ਹੈ ਉਹ ਰਿਕਵਰ ਹੋ ਚੁੱਕੀ ਹੈ। ਸੋ ਇਸ ਦੇ ਪਿੱਛੇ ਕੁਝ ਆਪਾਂ ਇੰਟਰੋਗੇਸ਼ਨ ਕਰ ਰਹੇ ਹਾਂ। ਇਹ ਕਰੰਸੀ ਜਿਹੜੀ ਕਾਊਂਟਰਫੀਟ ਕਰੰਸੀ ਹੈ, ਇਹਦਾ ਓਰੀਜਨ ਹੋਰ ਪਿੱਛੇ ਹੈ, ਜਿਸ ਨੂੰ ਆਪਾਂ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਹੋਰ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਦੌਰਾਨ ਕੁਝ ਚੀਜ਼ਾਂ ਸਾਹਮਣੇ ਆਉਣਗੀਆਂ ਵੀ ਕਾਊਂਟਰਫੀਟ ਕਰੰਸੀ ਕਿੱਦਾਂ ਔਰ ਕਿੱਦਾਂ ਬਣ ਰਹੀ ਸੀ ਔਰ ਕਿੱਦਾਂ ਇਹ ਅੱਗੇ ਸਰਕੂਲੇਟ ਹੋ ਰਹੀ ਹੈ।
ਸੋ ਸਰ, ਇਹਨਾਂ ਦਾ ਕੰਸਰਨ ਜੇਲ੍ਹ ਦੇ ਵਿੱਚ ਹੋਇਆ ਦੋਨਾਂ ਦਾ?
ਹਾਂ, ਇਹਨਾਂ ਦਾ ਜਿਹੜਾ ਕਮਲਦੀਪ ਦਾ ਔਰ ਇਹ ਨਿਰਮਲ ਸਿੰਘ, ਨਿਰਮਲ ਸਿੰਘ ਜਿਹੜਾ ਬਟਾਲੇ ਦਾ, ਇਹ 302 ਦੇ ਵਿੱਚ ਸਜ਼ਾ ਕੱਟ ਰਿਹਾ ਸੀ ਔਰ ਇਹ ਜਿਹੜਾ ਕਮਲਦੀਪ ਹੈ, ਜਿਹੜਾ ਹਾਤੇ ਵਾਲਾ ਮੁੰਡਾ ਸੀ, ਇਹ ਇਨ 138 ਨੈਗੋਸ਼ੀਏਬਲ ਐਕਟ ਹੁੰਦਾ, ਉਸ ਤਹਿਤ ਇਹ ਸਜ਼ਾ ਕੱਟ ਰਿਹਾ ਸੀ। ਉੱਥੇ ਇਹਨਾਂ ਦੀ ਮੁਲਾਕਾਤ ਹੋਈ ਸੀ।
ਕਰੰਸੀ ਕਿਸ ਤਰ੍ਹਾਂ, ਜਿਸ ਤਰ੍ਹਾਂ
ਉਹਨੇ 1 ਲੱਖ ਰੁਪਈਆ ਨੂੰ ਜਾਅਲੀ ਕਰੰਸੀ ਦੇ ਦਿੱਤੀ ਔਰ ਇਹ ਇਸ ਕੋਲੋਂ 30,000 ਰੁਪਈਆ ਓਰੀਜਨਲ ਲਏਗਾ। ਜਾਅਲੀ ਕਰੰਸੀ 1 ਲੱਖ ਦੇਗਾ, ਬਟ ਉਹ ਉਹਦੇ ਕੋਲੋਂ 30,000 ਰੁਪਈਆ ਓਰੀਜਨਲ ਲਏਗਾ। ਸੋ ਇਹ ਅੱਗੇ ਇਹ ਸਰਕੂਲੇਟ ਕਰਦਾ ਸੀ। ਬਿਲਕੁਲ ਕਰ ਲਈ ਹੈ ਆਪਾਂ। ਮੈਂ ਤੁਹਾਨੂੰ ਫਿਲਹਾਲ ਉਹ ਨਾਂ ਨਹੀਂ ਦੱਸ ਪਾ ਰਿਹਾ ਡਿਊ ਟੂ ਸੀਕ੍ਰੇਸੀ। ਉਹਨਾਂ ਤੱਕ ਵੀ ਆਪਾਂ ਆਲਮੋਸਟ ਪਹੁੰਚ ਗਏ ਦੇ ਆ ਤੇ ਉਹਨਾਂ ਤੇ ਵੀ ਟਰੈਪ ਲਾਇਆ ਰੀਸੈਂਟ, ਸੋ ਆਪਾਂ ਜਲਦੀ ਉਹਨਾਂ ਨੂੰ ਵੀ ਟਰੈਪ ਚ ਲੈ ਲਾਂਗੇ।
ਸੋ ਕੀ ਇਹ ਕਰੰਸੀ ਕੋਈ ਮਾਰਕੀਟ 'ਚ ਹੋਰ ਵੀ ਯੂਜ਼ ਕਰ ਚੁੱਕੇ ਸੀ ਜਿਹੜੀ ਇਹ ਆ ਗਈ?
ਨਹੀਂ, ਫਿਲਹਾਲ ਇਹਦੇ ਕੋਲੋਂ ਜਿਹੜਾ ਕਮਲਦੀਪ ਹੈ, ਇਹਦੇ ਕੋਲ ਪਹਿਲੀ ਵਾਰੀ ਆਈ ਸੀ ਔਰ ਜਿਹੜਾ ਪਿਛਲਾ ਆਪਾਂ ਕਮਲਦੀਪ, ਨਿਰਮਲ ਹੈ ਬਟਾਲੇ ਵਾਲਾ, ਕੋਟਲੀ ਸੂਰਤਮਲ ਦੇ ਥਾਣਿਆਂ ਦਾ, ਉਸ ਨੇ 5-6 ਵਾਰੀ ਪਿੱਛੋਂ ਲਿਆਂਦੀ ਹੈ। ਪਿਛਲਾ ਜਿਹੜਾ ਇਹਦਾ ਪ੍ਰੋਵਾਈਡਰ ਆ, ਉਹਦੇ ਕੋਲ ਲਿਆਂਦੀ ਹੈ। ਸੋ ਇਹ ਜਿਹੜਾ ਨੈਕਸਟ ਪਿਛਲਾ ਆਪਾਂ ਫੜਾਂਗੇ, ਉਸ ਤੋਂ ਪਤਾ ਲੱਗੇਗਾ ਵੀ ਫਰੋਮ how ਲੌਂਗ, ਕਿੰਨੇ ਸਮੇਂ ਤੋਂ ਇਹ ਕੰਮ 'ਚ ਉਹ ਇਨਵੋਲਵ ਹੈ।